ਯਿਸੂ ਮਸੀਹ ਦੇ ਨਾਮ ਦੇ ਵਿੱਚ ਸਭ ਨੂੰ ਜੈ ਮਸੀਹ ਕੀ। ਮੈਂ ਆਸ਼ਾ ਕਰਦਾ ਹਾਂ ਕਿ ਤੁਸੀਂ ਸਭ ਬਹੁਤ ਵਧੀਆ ਹੋਵੋਗੇ। ਔਰ ਅੱਜ ਇੱਕ ਐਸਾ ਵਿਸ਼ਾ ਜੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਂ ਬਾਈਬਲ ਦੇ ਅੰਦਰ, ਔਰ ਤੁਸੀਂ ਜਿਨ੍ਹਾਂ ਦੇ ਘਰ ਦੇ ਵਿੱਚ ਬੱਚੇ ਨਹੀਂ ਹੈ, ਜਿਨ੍ਹਾਂ ਨੂੰ ਬੱਚਿਆਂ ਦੀ ਆਸ਼ੀਸ਼ ਨਹੀਂ ਮਿਲੀ, ਉਹ ਕਿਸ ਤਰ੍ਹਾਂ ਪ੍ਰਾਰਥਨਾ ਕਰਨ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬਾਈਬਲ ਦੇ ਵਿੱਚ ਲਿਖਿਆ ਜਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ। ਪ੍ਰਾਰਥਨਾ ਇਸ ਤਰ੍ਹਾਂ ਕਰਨੀ ਹੈ ਕਿ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੋ ਕਿ ਪ੍ਰਭੂ, ਜਿਸ ਤਰ੍ਹਾਂ ਤੂੰ ਅਬਰਾਹਮ ਨੂੰ ਬੇਟੇ ਦੀ ਆਸ਼ੀਸ਼ ਦਿੱਤੀ, ਇਸੇ ਤਰ੍ਹਾਂ ਪ੍ਰਭੂ ਮੈਨੂੰ ਵੀ ਬੇਟੇ ਦੀ ਆਸ਼ੀਸ਼ ਦੇ। ਔਰ ਪ੍ਰਾਰਥਨਾ ਇਸ ਤਰ੍ਹਾਂ ਕਹਿਣਾ, ਹੇ ਪ੍ਰਭੂ, ਮੈਨੂੰ ਵੀ ਆਸ਼ੀਸ਼ ਕਰ ਜਿਸ ਤਰ੍ਹਾਂ ਤੂੰ ਲਿਸਬਤ ਨੂੰ ਆਸ਼ੀਸ਼ ਕੀਤਾ ਬੇਟੇ ਦੇ ਨਾਲ। ਔਰ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਨੀ ਹੈ, ਪਰਮੇਸ਼ਵਰ ਮੈਨੂੰ ਵੀ ਆਸ਼ੀਸ਼ ਕਰ ਜਿਸ ਤਰ੍ਹਾਂ ਤੂੰ ਹੰਨਾ ਨੂੰ ਆਸ਼ੀਸ਼ ਕੀਤਾ ਹੈ। ਅੱਜ ਜਿਵੇਂ ਤੁਸੀਂ ਪ੍ਰਾਰਥਨਾ ਕਰਦੇ ਹੋ ਤੇ ਅਕੋਰਡਿੰਗ ਟੂ ਬਾਈਬਲ ਅਗਰ ਤੁਸੀਂ ਪ੍ਰਾਰਥਨਾ ਦੇ ਵਿੱਚ ਇਸ ਤਰ੍ਹਾਂ ਬੋਲਦੇ ਹੋ ਕਿ ਪਰਮੇਸ਼ਵਰ ਦੇ ਅੱਗੇ ਕਿ ਪਰਮੇਸ਼ਵਰ ਤੂੰ ਹੰਨਾ ਨੂੰ ਬਰਕਤ ਦਿੱਤੀ ਹੈ, ਪ੍ਰਭੂ ਤੂੰ ਲਿਸਬਤ ਨੂੰ ਬਰਕਤ ਦਿੱਤੀ ਹੈ, ਅਬਰਾਹਮ ਨੂੰ ਬਰਕਤ ਦਿੱਤੀ ਹੈ, ਇਸੇ ਤਰ੍ਹਾਂ ਪਰਮੇਸ਼ਵਰ ਮੈਨੂੰ ਵੀ ਬਰਕਤ ਦੇ ਨਾਲ ਭਰਪੂਰ ਕਰ, ਮੈਨੂੰ ਵੀ ਬੇਟੇ ਨਾਲ ਆਸ਼ੀਸ਼ ਕਰ, ਮੈਨੂੰ ਵੀ ਬੱਚਿਆਂ ਨਾਲ ਆਸ਼ੀਸ਼ ਕਰ। ਮੈਂ ਵਿਸ਼ਵਾਸ ਕਰਦਾ ਕਿ ਜੇਕਰ ਤੁਸੀਂ ਇਸ ਤਰ੍ਹਾਂ ਪ੍ਰਾਰਥਨਾ ਕਰਦੇ ਹੋ ਤਾਂ ਤੁਸੀਂ ਜ਼ਰੂਰ ਬੱਚਿਆਂ ਦੇ ਨਾਲ ਬਲੈਸ ਹੋ ਜਾਓਗੇ। ਪਰਮੇਸ਼ਵਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇ। God bless you.